ਕੋਈ ਨਾ ਇਹਨਾਂ ਦਾ ਧੰਨਵਾਦ ਕਰਦੇ ਜਾਂਦੇ। ਅਕਾਲੀ ਦਲ ਇੱਕ ਸੋਚ ਹੈ। ਅਸੀਂ ਆਪਣਾ ਸੋਚ ਨੂੰ ਅੱਗੇ ਲੈ ਕੇ ਜਾਣਾ ਪਊ। ਅਸੀਂ ਅਕਾਲ ਤਰਸ ਸਾਹਿਬ ਨੂੰ ਸਮਰਪਿਤ ਹਾਂ। ਭਰੇ ਪ੍ਰਧਾਨ ਸੋਤ ਭਰੇ ਦਾ ਜੀ ਆਇਆਂ ਕਰਦੇ ਜਾਂਦੇ। ਬਾਕੀ ਸਵਾਰ ਨੂੰ ਨੇ ਵਿਸ਼ਵਾਸ ਦਵਾਇਆ ਵਾ। ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਜਾਂਦੇ। ਉਹਨਾਂ ਦਾ ਵੀ ਧੰਨਵਾਦ ਕਰਦੇ ਜਾਂਦੇ। ਬਾਕੀ ਜੋ ਗਲਤ ਕੀ ਹੋਈ ਕੋਲ ਸਾਡੀ ਜੋ ਪਰਿਵਾਰ ਦੇ ਹੈਗੇ ਸੀ ਜਿਵੇਂ ਗੱਲਾਂ ਬਾਤਾਂ ਕੀਤੀ ਜਾਂਦੇ ਜੋ ਮਾ ਸਾਡੀ ਮਾਤਾ ਨਾਲ ਜਦੋਂ ਹੋਇਆ ਜਦੋਂ ਵਿਸ਼ਵਾਸ ਹੋ ਆ ਜਾਂਦੇ ਠੀਕ ਨੇ ਕਹਿੰਦੇ ਅਸੀਂ ਮਸਲਾ ਸੰਤ ਅੱਗੇ ਰੱਖਿਆ ਜਾਂਦੇ ਵੀ ਜੋ ਕਮੀ ਰਹਿ ਗਈਆਂ ਉਹ ਪ੍ਰਧਾਨ ਜੀ ਕਹਿੰਦੇ ਵੀ ਜੋ ਰਹਿ ਗਏ ਸੀਗੇ ਉਹ ਅਸੀਂ ਪੂਰੇ ਹੀ ਕਰਾਂਗੇ ਪੱਕੀ ਅਸੀਂ ਇਕੱਲੀ ਸੋਚਦੇ ਹੈਗੇ ਜਾਂਦੇ ਜੀ ਸਾਰੀ ਥੈਂਕ ਯੂ ਜੀ ਕੋਈ ਨਾ ਆਇਆ ਦਾ ਧੰਨਵਾਦ ਕਰਦੇ ਜਾਂਦੇ ਅਕਾਲੀ ਦਲ ਇੱਕ ਸੋਚ ਹੈ ਅਸੀਂ ਅੱਪਰ ਸੋਚ ਨੂੰ ਅੱਗੇ ਲੈ ਕੇ ਜਾਣਾ ਹੈ ਅਸੀਂ ਅਕਾਲ ਤਰਫਾ ਨੂੰ ਸਮਰਪਿਤਵਾ ਭਰੇ ਪ੍ਰਧਾਨ ਸੋਧ ਭਰੇ ਦਾ ਜੀ ਆਇਆਂ ਕਰਦੇ ਜਾਂਦੇ ਬਾਕੀ ਸਵਾਰ ਨੂੰ ਨੇ ਵਿਸ਼ਵਾਸ ਦਵਾਇਆ ਵਾ ਵੀ ਤੁਹਾਡੇ ਨਾਲ ਮੁੱਢਨਾ ਮੁੱਢ ਨਾਲ ਖੜਾਗੇ ਜਾਂਦੇ ਉਹਨਾਂ ਦਾ ਵੀ ਧੰਨਵਾਦ ਕਰਦੇ ਜਾਂਦੇ ਬਾਕੀ ਜੋ ਗਲਬਤ ਕੀ ਹੋਈ। ਕਿਉਂ ਸਾਡੀ ਜੋ ਪਰਿਵਾਰ ਦੇ ਹੈਗੇ ਸੀ ਜਿਵੇਂ ਗੱਲਾਂ ਬਾਤਾਂ ਕੀਤੀ ਜਾਂਦੇ ਜੋ ਮਾ ਸਾਡੀ ਮਾਤ ਨਾਲ ਸਾਡਾ ਜਦੋਂ ਹੋਇਆ ਜਦੋਂ ਵਿਸ਼ਵਾਸ ਹੋ ਆ ਜਾਂਦੇ ਠੀਕ ਹੈ। ਕਹਿੰਦੇ ਅਸੀਂ ਮਸਲਾ ਸੰਤ ਅੱਗੇ ਰੱਖਿਆ ਜਾਂਦੇ ਵੀ ਜੋ ਕਮੀ ਰਹਿ ਗਈਆਂ ਉਹ ਪ੍ਰਧਾਨ ਜੀ ਕਹਿੰਦੇ ਵੀ ਜੋ ਰਹਿ ਗਏ ਸੀਗੇ ਉਹ ਅਸੀਂ ਪੂਰੇ ਹੀ ਕਰਾਂਗੇ। ਬਾਕੀ ਅਸੀਂ ਇਕੱਲੀ ਸੋਚਦੇ ਹੈਗੇ ਜਾਂਦੇ। ਠੀਕ। ਠੀਕ। ਠੀਕ ਹਾਂ ਜੀ ਬੜਵਾ ਕੋਈ ਨਾ ਆਇਆ ਦਾ ਧੰਨਵਾਦ ਕਰਦੇ ਜਾਂਦੇ ਅਕਾਲੀ ਦਲ ਇੱਕ ਸੋਚ ਹੈ ਅਸੀਂ ਆਪਣਾ ਸੋਚ ਨੂੰ ਅੱਗੇ ਲੈ ਕੇ ਜਾਣਾ ਪਵੇ ਅਸੀਂ ਅਕਾਲ ਤਰਸ ਦਾ ਸਮਰਪਤ ਹਾਂ ਭਰੇ ਪ੍ਰਧਾਨ ਸੋਤ ਕਰਿਆ ਦਾ ਜੀ ਕਰਦੇ ਜਾਂਦੇ ਬਾਕੀ ਸਵਾਰ ਨੂੰ ਨੇ ਵਿਸ਼ਵਾਸ ਦਵਾਇਆ ਵਾ ਵੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਜਾਂਦੇ ਉਹਨਾਂ ਦਾ ਵੀ ਧੰਨਵਾਦ ਕਰਦੇ ਜਾਂਦੇ ਬਾਕੀ ਜੋ ਗਲਤ ਕੀ ਹੋਈ। ਕਿਉਂ ਸਾਡੀ ਜੋ ਪਰਿਵਾਰ ਦੇ ਹੈਗੇ ਸੀ ਜਿਵੇਂ ਗੱਲਾਂ ਬਾਤਾਂ ਕੀਤੀ ਜਾਂਦੇ ਜੋ ਮਾ ਸਾਡੀ ਮਾਤਾ ਨਾਲ ਜਦੋਂ ਹੋਇਆ ਜਦੋਂ ਵਿਸ਼ਵਾਸ ਹੋ ਆ ਜਾਂਦੇ ਠੀਕ ਹੈ। ਕਹਿੰਦੇ ਅਸੀਂ ਮਸਲਾ ਸੰਤ ਅੱਗੇ ਰੱਖਿਆ ਜਾਂਦੇ ਵੀ ਜੋ ਕਮੇ ਰਹਿ ਗਿਆ ਉਹ ਪ੍ਰਧਾਨ ਜੀ ਕਹਿੰਦੇ ਵੀ ਜੋ ਰਹਿ ਗਏ ਸੀਗੇ ਉਹ ਅਸੀਂ ਪੂਰੇ ਹੀ ਕਰਾਂਗੇ। ਬਾਕੀ ਅਸੀਂ ਇਕੱਲੀ ਸੋਚਦੇ ਹੈਗੇ ਜਾਂਦੇ। ਠੀਕ ਅਸਾਂ ਠੀਕ ਹਾਂ ਜੀ ਉਹ ਦੋ ਸਭ